ਕਹਿੰਦਾ ਫੱਕਰ ਬੰਦੇ ਨਾ ਲਾਉਂਦੇ ਦਿਲ ਤੇ ਬਾਹਲੀਆਂ ਫਿਕਰਾਂ ਨੂੰ, ਹੋਵੇ ਨੀਅਤ ਸਿੱਧੀ ਤੇ ਲੱਗਣ ਪਤਾਸੇ ਕਿੱਕਰਾਂ ਨੂੰ। ਅੱਜ ਤੁਹਾਨੂੰ ਫੱਕਰ ਜੇ ਸੁਭਾਅ ਦੇ ਮਾਲਕ ਬੰਦੇ ਦੇ ਦੋ ਵਛੇਰੇ ਵਿਖਾਉਣ ਲੱਗੇ ਆ, ਦੋ ਘੋੜੇ ਵਿਖਾਉਣ ਲੱਗੇ ਆ, ਦੋਵੇਂ ਨੁਕਰੇ। ਵੀਡੀਓ ਦੀ ਸ਼ੁਰੂ ਵਿੱਚ ਹੀ ਤੁਹਾਡੇ ਅੱਗੇ ਬੇਨਤੀ ਕਰਤਾ ਕਿ ਬੜੀ ਭਰਾ ਨੇ ਮਿਹਨਤ ਕੀਤੀ ਹੈ ਇਹਨਾਂ ਦੇਵਤਿਆਂ ਨੂੰ ਪਾਲਣ ਦੇ ਵਿੱਚ, ਤੇ ਦੱਬ ਕੇ ਸਪੋਰਟ ਕਰਿਓ ਵੀਡੀਓ ਸ਼ੇਅਰ ਕਰਕੇ, ਤੇ ਬਾਈ ਨੂੰ ਫੋਨ ਲਾ ਕੇ ਵਧਾਈਆਂ ਵੀ ਜ਼ਰੂਰ ਦਿਓ। ਇਸ ਘੋੜੇ ਦਾ ਨਾਂ ਹੈ ਜੀ ਸੁੰਦਰ। ਜਿਵੇਂ ਦਾ ਨਾਮ ਹੈ ਉਦਾਂ ਦੇ ਪ੍ਰਮਾਤਮਾ ਨੇ ਇਹਦੇ ਤੇ ਫਿਚਰ ਭਰੇ ਹੈ। ਰਾਜਵੀਰ ਬੇਰੀ ਵਾਲੇ ਦੇ ਕੋਲ ਇੱਕ ਬਿੱਲੇ ਨਾਂ ਦਾ ਘੋੜਾ ਹੈ, ਬਹੁਤ ਜ਼ਿਆਦਾ ਚੰਗਾ, ਉਹ ਘੋੜੇ ਦਾ ਬੱਚਾ ਹੈ। ਆਪਦੀ ਉਮਰ ਇਹਦੀ ਹੈਗੀ ਹੈ 34 ਤੋਂ 35 ਮਹੀਨੇ ਤੇ ਹਾਈਟ ਫੱਟੀ ਵਾਲੀ 66 ਇੰਚ ਕਰ ਗਿਆ ਸੱਜਣੋ। ਤੇ ਇਹਦੇ ਬਾਪ ਦੀ ਹਾਈਟ 69 ਇੰਚ ਹੈ ਤੇ ਉਹਦੀ ਉਮਰ ਹੈਗੀ ਹੈ 23 ਸਾਲ। ਤੇ ਕਹਿਣ ਦਾ ਭਾਵ ਵੀ ਸੂਰੇ ਵਾਲੀ ਜਿਹੜੀ ਲਾਈਨ ਹੈ ਇਹ ਵੱਡੀ ਉਮਰ ਹੰਡਾਉਣ ਦੇ ਵਿੱਚ ਘੋੜਿਆਂ ਦੇ ਵਿੱਚ ਫੇਮਸ ਹੈ, ਵੀ ਇਹ ਲਾਈਨ ਦੇ ਘੋੜੇ ਬਹੁਤ ਵੱਡੀ ਉਮਰ ਦੇ ਵਿੱਚ ਜਾਂਦੇ ਆ। ਬਾਕੀ ਇਹ ਸੁੰਦਰ ਨਾਂ ਦਾ ਵਛੇਰਾ ਤੁਹਾਨੂੰ ਕਿਵੇਂ ਲੱਗਿਆ ਇਹ ਵੀ ਦੱਸਿਓ। ਤੇ ਹੁਣ ਤੁਹਾਨੂੰ ਵਿਖਾਉਂਦੇ ਆ ਆਹ ਦੂਜਾ ਵਛੇਰਾ, ਇਹਦਾ ਨਾਂ ਭਰਾਵਾਂ ਨੇ ਰੱਖਿਆ ਹੈ ਜੀ ਬਾਦਸ਼ਾਹ। ਇਹਦੀ ਆਪਦੀ ਬਿਊਟੀ ਹੈ, ਇਹਦੀ ਆਪਦੀ ਮਜ਼ਬੂਤੀ ਹੈ। ਇਹ ਵੀ ਇਹਦੇ ਬਾਬਤ ਵੀ ਸਾਨੂੰ ਜ਼ਰੂਰ ਮੇਰੇ ਭਰਾ ਬਾਈ ਹੋਣੀ ਵੀ ਕਹਿੰਦੇ ਵੀ ਬਾਈ ਆਪਾਂ ਵੀਡੀਓ ਹੀ ਇਸ ਕਰਕੇ ਬਣਵਾਈ ਆ ਕਿ ਭਰਾ ਸਾਨੂੰ ਦੱਸਣ ਕਿ ਕੋਈ ਕਮੀ ਪੇਸ਼ੀ ਲੱਗਦੀ ਹੈ ਤੇ ਉਹ ਅਸੀਂ ਦੂਰ ਕਰਕੇ ਤੇ ਅੱਗੇ ਆਉਣ ਵਾਲੀਆਂ ਵੀਡੀਓ ਦੇ ਵਿੱਚ ਉਹ ਚੀਜ਼ ਦਾ ਸੁਧਾਰ ਕਰ ਸਕੀਏ। ਸੋ ਮੇਰੇ ਭਰਾ ਜ਼ਰੂਰ ਦੱਬ ਕੇ ਸਪੋਰਟ ਕਰਿਓ ਤੇ ਭਰਾ ਨੂੰ ਜ਼ਰੂਰ ਦੱਸਿਓ। ਇਹ ਘੋੜੇ ਦਾ ਨਾਂ ਹੈ ਜੀ ਬਾਦਸ਼ਾਹ, ਅਜੇ ਤਾਂ ਵਛੇਰਾ ਹੀ ਹੈ, ਹੰਸਰਾਜ ਬਿੱਲੇ ਦਾ ਇਹ ਬੱਚਾ ਹੈ, ਸੂਰੇ ਵਾਲੀ ਲਾਈਨ ਆ ਗਈ। ਉਮਰ ਇਹਦੀ ਹੈਗੀ ਆ ਸਿਰਫ 25 ਮਹੀਨੇ ਤੇ ਹਾਈਟ ਪ੍ਰੋਪਰ ਫੱਟੀ ਵਾਲੀ 64 ਪਲੱਸ ਹੈ ਸੱਜਣੋ। ਬਹੁਤ ਹੀ ਸ਼ਾਨਦਾਰ ਇਹਦੀ ਵੀ ਗਰਦਨ, ਪਿੱਠ ਪੁੜਾ, ਯਾਨੀ ਕਿ ਸੁੰਬਾਂ ਤੋਂ ਲੈ ਕੇ ਕੰਨਾਂ ਤੱਕ ਬਿਊਟੀ ਦੇ ਵਿੱਚ ਵੀ ਬਹੁਤ ਜ਼ਿਆਦਾ ਚੰਗਾ, ਮਜ਼ਬੂਤੀ ਦੇ ਵਿੱਚ ਵੀ ਬਹੁਤ ਜ਼ਿਆਦਾ ਚੰਗਾ ਵਛੇਰਾ ਹੈ। ਬਾਕੀ ਤੁਹਾਡੀ ਅੱਖ ਕੀ ਪੜ੍ਹ ਰਹੀ ਹੈ ਉਹ ਸਾਨੂੰ ਜ਼ਰੂਰ ਦੱਸੀ ਚੱਲਿਓ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਜਿੰਨਾ ਭਰਾਵਾਂ ਨੇ ਪੁਰਾਣੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕਰਕੇ ਭਰਾ ਘੋੜੇ ਵਾਲਿਆਂ ਦਾ ਹੌਸਲਾ ਵਧਾਇਆ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ ਹੈ, ਉਹਨਾਂ ਭਰਾਵਾਂ ਚੋਂ ਕੁਝ ਕੁ ਵੀਰਿਆਂ ਦੇ ਨਾਮ ਨੇ ਜੀ: ਕੁਲਵੰਤ ਸਿੰਘ ਬਰਨਾਲਾ, ਜਗਦੀਪ ਗੁੰਨਿਆਣਾ, ਸੁਖਦੀਪ ਰੰਧਾਵਾ, ਹਰਦੀਪ ਭਿੰਦਰ, ਵਿਕਰਮ ਕਾਲੋਂ, ਜਸ਼ਨ ਖੰਗੂਰਾ, ਗੁਰਮੀਤ ਸਮਰਾ, ਕੁਲਬੀਰ ਸਿੰਘ, ਹਰਪਿੰਦਰ ਸਿੰਘ ਭੁੱਲਰ ਫਿਰੋਜ਼ਪੁਰ। ਇੱਕ ਗੱਲ ਹੋਰ ਹੈ ਕਿ ਜਿੱਦਾਂ ਦੇ ਕੁਦਰਤੀ ਤੌਰ ਤੇ ਘੋੜੇ ਐ ਨਾ, ਕੋਈ ਵੀ ਭਰਾਵਾਂ ਨੇ ਕਹਿਣ ਦਾ ਭਾਵ ਵੀ ਛੇੜਛਾੜ ਨਹੀਂ ਕੀਤੀ, ਉਵੇਂ ਤੁਹਾਡੀ ਕਚਹਿਰੀ 'ਚ ਰੱਖੇ ਆ। ਆਜੋ ਕਰਦੇ ਹਾਂ ਗੱਲਬਾਤ, ਮਿਲਦੇ ਹਾਂ ਭਰਾਵਾਂ ਨੂੰ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aam ton khaas ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈ। ਅੱਜ ਤੁਹਾਨੂੰ ਦੋ ਨੁਕਰੇ ਸਟਾਲੀਅਨ ਘੋੜੇ ਵਿਖਾਉਣ ਲੱਗੇ ਆ ਤੇ ਦੋਵੇਂ ਨਵੀਂ ਉਮਰ ਦੇ ਵਛੇਰੇ ਆ। ਆਪਾਂ ਪਹੁੰਚੇ ਆ ਪਿੰਡ ਹੈ ਭਰਾਵਾਂ ਦਾ ਲਹਿਰੀਆ, ਜ਼ਿਲ੍ਹਾ ਪੈ ਜਾਂਦਾ ਹੈ ਫਤਿਹਾਬਾਦ, ਹਰਿਆਣੇ ਦੀ ਧਰਤੀ ਹੈ। ਤੇ ਬਾਈ ਸੰਤ ਲਾਲ ਜੀ ਆਪਣੇ ਨਾਲ ਸਰਪੰਚ ਸਾਹਿਬ ਨੇ, ਜਿਨ੍ਹਾਂ ਨੇ ਇਹ ਦੋ ਸਟਾਲੀਅਨ ਆਪਣੀ ਤੁਹਾਡੀ ਕਚਹਿਰੀ ਦੇ ਵਿੱਚ ਰੱਖੇ ਆ। ਬੰਦੇ ਨਵੇਂ ਹੋ ਸਕਦੇ ਆ, ਬੰਦੇ ਅਜੇ ਨਵਾਂ ਸਿੱਖਣਾ ਚਾਹੁੰਦੇ ਆ, ਪਰ ਵੱਡੀ ਗੱਲ ਇਹ ਹੈ ਬੰਦਿਆਂ ਨੇ ਸਟਾਲੀਅਨ ਘੋੜੇ ਵੀ ਬੜੇ ਸੋਹਣੇ, ਉਹ ਤੁਹਾਨੂੰ ਮੈਂ ਥੋੜੇ ਜਿਹੇ ਵਿਖਾ ਕੇ ਵੀ ਹਟਿਆ ਤੇ ਅੱਗੇ ਵਿਖਾਉਣੇ ਵੀ ਆ। ਪਰ ਵੱਡੀ ਗੱਲ ਇਹ ਹੈ ਸੱਜਣੋ ਵੀ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਕੋਈ ਨਵਾਂ ਭਰਾ ਇਸ ਘੋੜਿਆਂ ਦੀ ਦੁਨੀਆ ਦੇ ਵਿੱਚ ਐਂਟਰੀ ਕਰਦਾ ਹੈ ਤੇ ਉਹਦੇ ਤੇ ਆਪਣੀ ਸਪੋਰਟ ਦਾ ਹੱਥ ਹੈ ਜਿਹੜਾ ਉਹ ਜ਼ਰੂਰ ਮੇਰੇ ਭਰਾ ਰੱਖ ਦਿਆ ਕਰੋ। ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਸਾਡੇ ਭਰਾਵਾਂ ਦਾ 10 ਗੁਣਾ ਹੌਸਲਾ ਵੱਧਦਾ ਹੈ ਤੇ ਉਹ 50 ਗੁਣਾ ਆਪਦੇ ਜਿਹੜੇ ਕਦਮ ਹੈ ਉਹ ਅੱਗੇ ਲੈ ਕੇ ਤੁਰਦੇ ਆ ਤੇ ਇਹ ਸ਼ੌਂਕ ਦੀ ਦੁਨੀਆ ਦੇ ਵਿੱਚ, ਇਹ ਕਹਿ ਦੋ ਵੀ ਘੋੜਿਆਂ ਦੀ ਦੁਨੀਆ ਦੇ ਵਿੱਚ ਅੱਗੇ ਵਧਣ ਦਾ ਜਜ਼ਬਾ ਰੱਖਦੇ ਆ। ਮੇਰੇ ਭਰਾ ਜ਼ਰੂਰ ਸਪੋਰਟ ਵੱਧ ਕੇ ਕਰਿਓ। ਪਹਿਲਾਂ ਵੀਰ ਹੋਣਾ ਦਾ ਸਵਾਗਤ ਕਰਦੇ ਆ, ਬਾਈ ਹੋਣਾ ਦਾ ਇੰਟਰੋਡਕਸ਼ਨ ਵੀ ਤੁਹਾਨੂੰ ਦਿੰਨੇ ਆ, ਫਿਰ ਤੁਹਾਨੂੰ ਘੋੜੇ ਵਿਖਾਉਣੇ ਆ। ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ।
ਹੋਰ ਸਰਪੰਚ ਸਾਹਿਬ ਚੜ੍ਹਦੀ ਕਲਾ ਚੋਂ?
ਹਾਂਜੀ, ਚੜ੍ਹਦੀ ਕਲਾ ਸੁੱਖ।
ਸਰਪੰਚ ਸਾਹਿਬ ਬਾਈ ਹੋਣਾ ਦਾ ਪਹਿਲਾਂ ਆਪਾਂ ਸਾਰਿਆਂ ਦਾ ਨਾਂ ਦੱਸ ਦਈਏ, ਫਿਰ ਆਪਾਂ ਅੱਗੇ ਕਰਦੇ ਹਾਂ ਵੀਡੀਓ ਵਧਾਉਣੇ ਆ ਜੀ। ਬਾਈ ਤੋਂ ਸ਼ੁਰੂਆਤ ਕਰ ਲਓ, ਕੀ ਨਾਮ ਬਾਈ ਦਾ ਜੀ?
ਠੀਕ ਹੈ ਜੀ। ਆ ਸੁੱਖ ਹੈ, ਆਪਣਾ ਵੀਰ ਹੈ ਤਰਨਜੀਤ, ਆਪਣਾ ਮਿੱਤਰ ਹੈ ਬਚਪਨ ਦਾ।
ਜੀ ਜੀ, ਆਪਣੇ ਪਿੰਡ ਦਾ ਹੀ ਆ ਵੀਰ?
ਨਾ, ਢੇਰ ਤੋਂ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਵੀ ਨਈ ਬਸੇਰੀ ਰੱਖਣ ਲੱਗੇ ਹੁਣ।
ਅੱਛਾ ਜੀ, ਠੀਕ ਹੈ,
ਹਾਂਜੀ, ਨਏ। ਇਹ ਬਲਵੰਤ ਹੈ ਜੀ, ਆਪਣਾ ਭਾਈ ਹੈ ਟਿੱਬੀ ਤੋਂ।
ਠੀਕ ਹੈ ਜੀ,
ਇਹ ਭਾਈ ਹੈ ਆਪਣਾ ਖੇੜੀ ਤੋਂ, ਲਾਲੀ, ਗੁਰਬਾਜ਼ ਲਾਲੀ।
ਠੀਕ ਹੈ, ਲਾਲੀ ਵੀਰ ਜੀ ਜੀ।
ਆ ਵੀਰ ਹੈ ਮੰਗਾ ਬਲੇ ਵਾਲਿਆਂ ਤੋਂ, ਸ਼ਮਸ਼ੇਰ ਘੋੜੇ ਵਾਲਾ।
ਮੰਗਾ ਬਾਈ ਆ ਗਏ ਜੀ ਜੀ। ਬਾਈ ਦੇ ਕੋਲ ਵੀ ਨਾ, ਮੰਗੇ ਦੇ ਕੋਲ ਬੜਾ ਚੰਗਾ ਘੋੜਾ ਹੈ, ਕਿਤੇ ਚਾਹਿਆ ਪ੍ਰਮਾਤਮਾ ਨੇ ਜਾਂ ਬਾਈ ਨੇ ਚਾਹਿਆ ਤੇ ਆਪਾਂ ਜ਼ਰੂਰ ਉਹ ਘੋੜੇ ਤੁਹਾਨੂੰ ਵਿਖਾਉਣਾ ਹੈ। ਬਾਈ ਮਿਹਨਤੀ ਬਹੁਤ ਹੈ, ਬੜੇ ਨੀਵੇਂ ਲੈਵਲ ਤੋਂ ਵੀਰ ਉੱਠਿਆ ਆ। ਮੈਂ ਅੱਗੇ ਕਹਿੰਦਾ ਹੁੰਦਾ ਕਿ ਲੋਕ ਤਾਂ ਕਹਿੰਦੇ ਹੁੰਦੇ ਵੀ ਲੈਵਲ ਨੀਵੇਂ ਤੋਂ ਉੱਠਿਆ, ਆਪਾਂ ਤਾਂ ਟੋਏ 'ਚ ਉੱਠੇ ਹੋਏ ਬੰਦੇ ਹਾਂ।
ਹਾਂਜੀ ਹਾਂਜੀ
ਵੀ ਟੋਆ ਵੀ ਮੇਰੇ ਖਿਆਲ ਨਾਲ 500 ਫੁੱਟ ਵਾਲਾ ਹੈ, ਜਿੱਥੋਂ ਉੱਠ ਕੇ ਤੇ ਅੱਜ ਭਰਾ ਮਾੜਾ ਮੋਟਾ ਦੁਨੀਆ ਦੇ ਵਿੱਚ ਵਿਚਰਨ ਲੱਗਿਆ। ਸੋ ਸਪੋਰਟ ਦੱਬ ਕੇ ਕਰਿਆ ਕਰੋ, ਵੀਰ ਦਾ ਘੋੜਾ ਵੀ ਤੁਹਾਨੂੰ ਸ਼ਮਸ਼ੇਰ ਨਾਂ ਦਾ ਜ਼ਰੂਰ ਅਸੀਂ ਵਿਖਾਵਾਂਗੇ। ਬਾਈ ਪਹਿਲਾਂ ਗੱਲ ਆਉਂਦੀ ਹੈ ਸੰਤ ਲਾਲ ਜੀ ਸ਼ੌਂਕ ਦੀ, ਸ਼ੌਂਕ ਨਾਲ ਕਿੰਨਾ ਕੁ ਟਾਈਮ ਹੋ ਗਿਆ ਜੁੜਿਆ ਨੂੰ?
ਹਾਂਜੀ। ਸ਼ੌਂਕ ਤਾਂ ਜੀ ਬਚਪਨ ਤੋਂ ਹੀ ਹੈ ਜੀ।
ਅੱਛਾ, ਪਹਿਲਾਂ ਪਰਿਵਾਰ ਦੇ ਵਿੱਚ ਕਿਸੇ ਨੇ ਰੱਖੇ ਤੇ ਜੀ?
ਹਾਂ, परिवार ने नहीं रखे, अपन ने रखे हैं जी।
ਅੱਛਾ, ਤੁਸੀਂ ਹਿੰਦੀ 'ਚ ਕੰਫਰਟੇਬਲ ਜੇ ਕਿ ਜਾਂ ਪੰਜਾਬੀ 'ਚ ਕੰਫਰਟੇਬਲ ਜਾਂ ਮਿਕਸ ਸਬਜ਼ੀ ਜੀ ਬਣਾ ਲਈਏ ਅੱਜ?
हाँ जी, दोनों में कर लेंगे और
ਮਿਕਸ ਹੀ ਚੱਲੂ ਕੰਮ? ਲੈ ਵੀ ਸਰੋਤਿਓ, ਜੇ ਭਾਈ ਮੇਰੇ ਤੋਂ ਗਲਤੀ ਹੋ ਜੇ ਤੇ ਤਾਂ ਵੀ ਮਾਫੀ ਹੈ, ਤੇ ਜੇ ਸਰਪੰਚ ਪੰਜਾਬੀ 'ਚ ਕਿਤੇ ਅੜ ਜੇ ਤੇ ਭਾਈ ਤੁਸੀਂ ਇਹਨੂੰ ਵੀ ਮਾਫੀ ਕਰ ਦੇ ਦਿਓ। ਅਸੀਂ ਦੋਵੇਂ ਭਰਾ ਸਬਜ਼ੀ ਬਣਾਉਣ ਲੱਗੇ ਹਾਂ ਮਿਕਸ, ਪਰ ਸਵਾਦ ਤੁਹਾਨੂੰ ਆਊਗਾ, ਟੇਸਟ ਦੀ ਸਾਡੀ ਗਰੰਟੀ ਹੈ, ਕਿਉਂਕਿ ਬਾਈ ਦੇ ਘੋੜੇ ਬਹੁਤ ਸੁੰਦਰ ਹੈ, ਬਾਈ ਦੀਆਂ ਗੱਲਾਂ ਵੀ ਤੁਹਾਨੂੰ ਪਸੰਦ ਆਉਣਗੀਆਂ। ਅੱਛਾ ਬਾਈ, ਜਿੱਦਾਂ ਪਹਿਲਾਂ ਕਿ ਹੁਣ ਜਦੋਂ ਘੋੜੇ ਰੱਖੇ ਆ, ਜਨਮ ਘੋੜਿਆਂ ਦੇ ਵਿੱਚ ਹੋਇਆ ਕਿ ਜਾਂ ਮੇਰਾ ਸਵਾਲ ਸੀ ਕਿ ਪਹਿਲਾਂ ਪਰਿਵਾਰ ਦੇ ਵਿੱਚ ਕਿਸੇ ਨੇ ਰੱਖੇ ਸੀ?
नहीं नहीं, किसी ने नहीं रखे जी, अपन ने रखे हैं जी।
ਕਿੰਨਾ ਟਾਈਮ ਹੋ ਗਿਆ ਰੱਖੇ ਨੂੰ?
मैं तो जी 15-16 साल का था जब ले आया था जी।
ਅਬ ਕਿਤਨੀ ਉਮਰ ਹੈ ਬਾਈ?
अब तो मेरी उम्र हो गई 35-36 साल की हो गई।
35-37 ਸਾਲ ਹੋ ਗਏ, ਯਾਨੀ ਕਿ ਮੋਸਟਲੀ ਤਕਰੀਬਨ 20 ਕੁ ਸਾਲ ਹੋ ਗਏ।
ना ना, बीच में ਛੱਡਤਾ ਸੀ, ਹੁਣ 5 ਸਾਲ ਹੋ ਗਏ।
ਅੱਛਾ, ਹੁਣ 5 ਕੁ ਸਾਲ ਹੋ ਗਏ।
हाँ, मैं तैयार ही करें बच्चे अपने ਘਰੇ ਜੰਮੇ, अपन तैयार करें।
ਅੱਛਾ, ਇਹ ਜਿਹੜੀ ਇਹਨਾਂ ਘੋੜਿਆਂ ਦੀ ਮਾਂ ਹੈ ਬਾਈ, ਉਹ ਕਿਹੜੇ ਖਾਨਦਾਨ ਦੀ ਹੈ?
हाँ जी, ਉਹ ਜੀ ਆਪਣੇ ਕੋਲ ਗੁਜ਼ਰ ਗਈ।
ਅੱਛਾ, ਦੋਵਾਂ ਦੀ ਇੱਕੋ ਮਾਂ ਹੀ ਹੈ ਨਾ?
ਹਾਂਜੀ,
ਅੱਛਾ, ਕਿਹੜੇ ਘੋੜੇ ਦੀ ਸੀ ਵੈਸੇ ਉਹ?
ਉਹ ਕਨਫਰਮ ਨਹੀਂ ਹੈ ਜੀ।
ਅੱਛਾ, ਹੈ ਨੁਕਰੀ ਸੀ।
ਹਾਂਜੀ।
ਕਿੰਨੀ ਹਾਈਟ ਸੀ ਬਾਈ ਉਹਦੀ?
ਉਹ 62 ਇੰਚ ਹੈ ਜੀ।
62 ਇੰਚ, 62 ਇੰਚ।
ਹਾਂਜੀ।
ਅੱਛਾ, ਹੁਣ ਆ ਜਾਈਏ ਆਪਾਂ ਪਹਿਲੇ ਘੋੜੇ ਤੇ ਜਿਹੜਾ ਆਪਾਂ ਪਹਿਲਾਂ ਵਿਖਾਇਆ, ਬੜਾ ਚੰਗਾ।
ਬਾਦਸ਼ਾਹ।
ਹਾਂ, ਬਾਦਸ਼ਾਹ, ਬਹੁਤ ਚੰਗੀ ਖੜਨੀ ਹੈ, ਬਰੀਕੀਆਂ ਦੇ ਵਿੱਚ ਵੀ ਹੈ ਘੋੜਾ, ਕੰਨ ਕਨੌਤੀ ਵੀ ਖੂਬਸੂਰਤ ਹੈ।
ਹਾਂਜੀ।
ਇਹ ਕਿੰਨੇ ਟਾਈਮ ਦਾ ਤੇ ਕਿਹੜੇ ਘੋੜੇ ਦਾ ਬੱਚਾ ਹੈ ਜੀ?
ਇਹ ਜੀ ਹੰਸਰਾਜ ਬਿੱਲੇ ਦਾ ਬੱਚਾ ਹੈ ਜੀ।
ਹੰਸਰਾਜ ਬਿੱਲਾ, ਸੂਰੇ ਵਾਲੀ ਲਾਈਨ ਜੀ।
ਬਿੱਲਾ, ਸੂਰਿਆ ਲਾਈਨ ਦਾ। ਹਾਂਜੀ, ਸੂਰਿਆ ਲਾਈਨ ਦਾ। और इसकी एज होगी जी 24 महीना।
ਹਜੇ ਮੰਨ ਲਓ ਦੋ ਦੰਦ ਲੱਗਿਆ ਨਹੀਂ, ਖੀਰਿਆਂ ਜੀ ਹੈ ਜੀ।
हाँ, ਖੀਰੇ ਹੈ ਜੀ, ਖੀਰੇ
ਪਰ ਘੋੜਾ ਸਰਪੰਚ ਸਾਹਿਬ ਦਿਖਾਉਂਦਾ ਬੜਾ ਹੈ ਘੋੜਾ, ਜਿੱਦਾਂ ਮਚੋਰ ਘੋੜਿਆਂ ਵਾਂਗੂ ਖੜਨਾ, ਜਾਂ ਆਪਾਂ ਅਕਸਰ ਹੀ ਵੇਖਦੇ ਹੁੰਦੇ ਆ ਕਿ ਜਿਹੜਾ ਘੱਟ ਉਮਰ ਦਾ ਵਛੇਰਾ ਉਹ ਖੜਦੇ ਨਹੀਂ ਹੁੰਦੇ, ਉਹ ਬਹੁਤ ਜ਼ੋਰ ਲਾਉਂਦੇ, ਪਰ ਇਹ ਘੋੜਾ ਮੇਰੇ ਖਿਆਲ ਨਾਲ ਅਸੀਂ 10-15 ਮਿੰਟ 'ਚ ਵਿਹਲਾ ਕਰਤਾ ਸੀ ਇਹਨੇ ਸਾਨੂੰ।
ਹਾਂਜੀ, ਬਾਰੀ ਹੈ। ਹਾਂ, ਬਾਰੀ ਹੈ। ਹਾਂਜੀ। ਹਾਂ, ਠੀਕ
ਬਹੁਤ ਸੋਹਣਾ ਖੜਨਾ। ਬਾਕੀ ਤਾਂ ਆਪਾਂ ਨੂੰ ਭਰਾ ਦੱਸਣਗੇ। ਬਾਕੀ ਇਹਦੀ ਇਸ ਟਾਈਮ ਤੇ ਹਾਈਟ ਕਿੰਨੀ ਕੁ ਹੋ ਗਈ, ਮਿਣਤੀ ਕੀਤੀ ਹਾਈਟ ਦੀ ਜੀ?
ਹੈਗੀ, ਹੋ ਗਈ 63, 62, 63 ਹੋ ਗਈ ਜੀ।
ਬਾਕੀ ਇਹ ਹੈ ਵੀ ਜਿੰਨੀ ਹਾਈਟ ਬਾਈ ਹੁਣੀ ਦੱਸ ਰਹੇ ਆ, ਪ੍ਰੋਪਰ 19 ਸੂਤਰ 2 ਸੂਤਰ ਤੁਹਾਨੂੰ ਵੱਧ ਮਿਲੂਗੀ, ਫਾਲਤੂ ਨਹੀਂ ਨਿਕਲੂਗੀ, ਇਹ ਮੇਰੀ ਗਾਰੰਟੀ ਹੈ।
ਫਾਲਤੂ ਨਿਕਲੇ, ਕਮ ਨਹੀਂ ਨਿਕਲੂ, ਫਾਲਤੂ ਨਿਕਲੂਗੀ।
ਕਾਰਨ ਇਹ ਹੈ ਕਿ ਮੇਰੀ ਪਹਿਲਾਂ ਵੀ ਆਫ ਕੈਮਰਾ ਵੀ ਬਾਈ ਜੀ ਹੁਣਾਂ ਨਾਲ ਗੱਲ ਹੋਈ, ਬਾਈ ਮੈਂ ਬਾਈ ਨੂੰ ਆਣ ਕੇ ਪੁੱਛਿਆ ਵੀ ਬਾਈ ਹਾਈਟ ਕਿੰਨੀ, ਬਾਈ ਨੇ ਦੱਸੀ। ਮੈਂ ਕਿਹਾ ਬਾਈ ਘੋੜੇ ਤਾਂ ਵੱਡੇ ਦੀਦੇ ਆ, ਤੇ ਬਾਈ ਦਾ ਇਹੀ ਜਵਾਬ ਸੀ ਕਿ ਸੁੱਖ ਵੀਰੇ ਆਪਾਂ ਘੱਟ ਦੱਸਣੀ ਹੈ, ਕੋਈ ਆਣ ਕੇ ਭਰਾ ਬਾਹਰੋਂ ਦੇਖਦਾ ਤੇ ਉਹਨੂੰ ਇਹ ਚੀਜ਼ ਵੱਧ ਦਿਸੇ, ਘੱਟ ਨਾ ਦਿਸੇ। ਸੋ ਕਈ ਭਰਾਵਾਂ ਦੇ ਬਾਈ ਐ ਹੁੰਦਾ ਵੀ ਭਾਈ 66 ਦੱਸ ਰਿਹਾ 64 ਤਾਂ ਹੋਊਗਾ, ਜਾਂ 64 ਦੱਸ ਰਿਹਾ 62 ਹੋਊਗਾ, ਵੀ ਉਹ ਗੱਲ ਨਹੀਂ ਗੀ, ਜਿੰਨਾ ਘੋੜਾ ਦੱਸਿਆ ਜਾਂਦਾ ਫੱਟੀ ਵਾਲਾ ਉਨੀ ਹਾਈਟ ਹੈ।
ਹਾਂਜੀ ਹਾਂਜੀ। ਨਾ ਨਾ ਨਾ,
ਅੱਛਾ ਬਾਈ, ਹੁਣ ਸਵਾਲ ਆਉਂਦਾ ਵੀ ਛੱਡਣਾ ਸ਼ੁਰੂ ਕਰਤਾ ਕਿਵੇਂ ਹੈ?
ਨਹੀਂ, ਅਜੇ ਤੱਕ ਨਹੀਂ ਛੱਡਿਆ ਜੀ ਉਹ।
ਇੱਕ ਘੋੜੀ ਤੇ ਵੀ ਨਹੀਂ ਛੱਡਿਆ।
ਹੁਣ ਛੱਡਾਂਗੇ, ਹੁਣ ਛੱਡਾਂਗੇ।
ਹੁਣ ਜੇ ਕੋਈ ਵੇਖ ਕੇ ਕੋਈ ਭਰਾ ਤੁਹਾਡੇ ਨੇੜੇ ਤੇੜੇ ਦਾ ਕਹਿੰਦਾ ਹੈ, ਜਾਂ ਦੂਰ ਪੰਜਾਬ ਚੋਂ ਵੀ ਘੋੜੀ ਤੁਹਾਡੇ ਬਾਰਡਰ ਨਾਲ ਹੀ ਹੈ, ਕੋਈ ਭਰਾ ਆਂਦਾ ਵੀ ਮੈਂ ਘੋੜੀ ਮਿਲਾਉਣੀ ਹੈ, ਤੇ ਉਹ ਛੱਡ ਦੋਗੇ ਜਾਂ ਕਿੱਦਾਂ?
ਹਾਂਜੀ ਹਾਂ, ਛੱਡ ਦਾਂਗੇ ਜੀ, ਕੋਈ ਗੱਲ ਨਹੀਂ।
ਕੀ ਰੇਟ ਮੰਨ ਲਓ ਫੀਸ ਦਾ ਕੀ ਸੋਚਿਆ ਹੋਇਆ ਜੀ, ਕੀ ਫੀਸ ਲਾਉਂਗੇ?
ਫੀਸ ਦੇ ਦੇਂਗੇ ਜਿੰਨੀ ਦੇਣੀ ਹੈ ਉਹਨਾਂ ਨੂੰ, ਭਰਾ ਨੂੰ, ਕੋਈ ਗੱਲ ਨਹੀਂ ਫੀਸ ਬਾਤ ਦੀ।
ਨਹੀਂ ਤਾਂ ਵੀ ਕੋਈ ਨੰਬਰ ਸੋਚਿਆ ਕਿ ਜਾਂ ਖੁੱਲਾ ਹੀ ਕੰਮ ਚੱਲੂ?
ਖੁੱਲ੍ਹਾ ਹੀ ਚੱਲੂ, ਕੋਈ ਦੇ ਦੇਗਾ ਜਿੰਨੇ, ਠੀਕ ਹੈ।
ਹਾਂ, ਬੰਦੇ ਦਿਲਦਾਰ ਨੇ।
ਹਾਂ, ਜ਼ਰੂਰਤਮੰਦ ਬੰਦਾ, ਕੋਈ ਗੱਲ ਨਹੀਂ ਪੈਸੇ ਦੀ, ਹਾਂ, ਸ਼ੌਂਕ ਨਾਲ ਰੱਖੇ ਆਪਾਂ।
ਹਾਂ ਜੀ, ਬਾਈ ਦੇ ਘੋੜੇ ਸੱਜਣੋ ਸ਼ੌਂਕ ਨਾਲ ਰੱਖੇ ਹੋਏ ਆ, ਸੋ ਫੀਸ ਦਾ ਕੋਈ ਚੱਕਰ ਨਹੀਂ।
ਹਾਂਜੀ।
ਤੁਸੀਂ ਭਰਾ ਨੂੰ ਫੋਨ ਕਰ ਲਿਓ ਤੇ ਆਪਦੀ ਘੋੜੀ ਮਿਲਾ ਕੇ ਲੈ ਜਿਓ, ਜੋ ਤੁਹਾਨੂੰ ਚੰਗਾ ਲੱਗਦਾ। ਬਾਈ ਆਂਦਾ ਵੀ ਚੁੱਪ ਕਰਕੇ ਮੁੱਠ 'ਚ ਫੜਾ ਦਿਓ, ਕੋਈ ਨਾ ਨੁੱਕਰ ਨਹੀਂ। ਘੋੜਾ ਚੰਗਾ ਹੈ, ਬਹੁਤ ਸੋਹਣੇ ਬੱਚੇ ਘੋੜੇ ਪੈਦਾ ਕਰਨੇ ਆ। ਬਾਕੀ ਘੋੜੇ ਦਾ ਬਾਡੀ ਸਟਰਕਚਰ ਬੜਾ ਚੰਗਾ ਹੈ। ਬਾਈ ਜੀ ਦਾ ਕੀ ਨਾਮ ਸੀਗਾ?
ਸ਼ਰਨਜੀਤ।
ਸ਼ਰਨਜੀਤ। ਸ਼ਰਨਜੀਤ ਵੀਰੇ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਚੜ੍ਹਦੀ ਕਲਾ ਬਾਈ ਜਮਾਂ।
ਚੜ੍ਹਦੀ ਕਲਾ ਚੋਂ? ਉੱਚੀ ਬੋਲਿਓ ਮਾੜਾ ਜਿਹਾ, ਮੈਕ ਬਾਈ ਦੇ ਲੱਗਿਆ।
ਹਾਂ ਹਾਂ ਹਾਂ, ਕੋਈ ਨਾ, ਉਰੀ ਲੱਗਿਆ ਰਹਿਣ।
ਅੱਛਾ ਸ਼ਰਨਜੀਤ ਬਾਈ, ਬਾਈ ਵਾਲਾ ਘੋੜਾ, ਬਾਈ ਨਾਲ ਵੀ ਕਾਫੀ ਟਾਈਮ ਦੇ ਜੁੜੇ ਹੋ, ਪੜ੍ਹਦੇ ਵੀ ਇਕੱਠੇ ਰਹੇ ਹੋ, ਤੁਸੀਂ ਵੀ ਹੁਣ ਘੋੜਿਆਂ 'ਚ ਐਂਟਰੀ ਮਾਰੀ ਹੈ।
ਹਾਂ
ਬਾਈ ਵਾਲੇ ਇਹ ਵਛੇਰੇ ਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਕੀ ਖਾਸੀਅਤ ਹੈ ਇਹਦੇ ਦੂਜੇ ਅਲੱਗ ਘੋੜਿਆਂ ਤੋਂ, ਕਿਵੇਂ ਅਲੱਗ ਕਰਦਾ ਇਹਨੂੰ?
ਬਾਈ, ਆਪਾਂ ਨੇ ਹੁਣ ਬਾਹਰ ਕੱਢ ਕੇ ਦੇਖੇ ਹੀ ਹੈ ਹਨਾ।
ਹਾਂ,
ਇਹ ਦੂਸਰੇ ਘੋੜਿਆਂ ਨਾਲੋਂ ਇਹਦੀ ਖੜਨੀ, ਇਹਦੇ ਸਰੀਰ ਦਾ ਹਨਾ, ਪੈਰਾਂ ਤੋਂ ਲੈ ਕੇ ਯਾਰ ਸਿਰ ਤੱਕ ਦੇਖ ਕੇ ਬੰਦੇ ਦੀ ਰੂਹ ਖੁਸ਼ ਹੁੰਦੀ ਹੈ, ਹੈਂ ਵੀ ਵਾਕਈ ਜਾਨਵਰ ਪਾਲਿਆ।
ਹੂੰ ਹੂੰ ਹੂੰ
ਬਾਕੀ ਸਰਪੰਚ ਸੇਵਾ ਵੀ ਬਹੁਤ ਕਰਦਾ ਹੈ, ਸੇਵਾ ਨੂੰ ਹੌਲੀ ਹੌਲੀ ਫਲ ਲੱਗਦਾ ਹੀ ਹੈ।
ਜੀ। ਹੂੰ, ਸੇਵਾ ਨੂੰ ਮੇਵਾ
ਹੁਣ ਬਹੁਤ ਮੈਂ ਇਹਦੇ ਲਵੇ ਆਉਂਦਾ ਹੁੰਦਾ ਸੀ ਬਹੁਤ ਟਾਈਮ ਦਾ, ਮੈਂ ਕਹਿੰਦਾ, ਉਹ ਕਹਿੰਦਾ ਇੱਕ ਦਿਨ ਬਣੂਗਾ, ਹਜੇ ਤਾਂ ਬਣਨਾ ਇਹਨੇ ਹੋਰ, ਹਨਾ, ਹਜੇ ਤਾਂ ਬੱਚਾ ਹੈ ਹਜੇ ਇਹ, ਪਰ ਹੁਣ ਵੀ ਤੁਸੀਂ ਦੇਖੋ ਐਨ ਪੂਰੀ ਚੜ੍ਹਦੀ ਕਲਾ 'ਚ ਹੈ, ਦੂਰੋਂ ਹੀ ਬੰਦਾ ਦੇਖਦਾ ਵੀ ਇਹ ਚੀਜ਼ ਹੈਗੀ ਯਾਰ।
ਜੀ। ਹਾਂ, ਇਹ ਤਾਂ ਬੱਚਾ ਆਵੇ। ਹਾਂ ਹਾਂ, ਜਦੋਂ ਅਸਲ ਉਮਰ ਦੇ ਵਿੱਚ ਆਊਗਾ, 5 5.5 ਸਾਲ ਦਾ ਹੋਊਗਾ, ਤੇ ਉਦੋਂ ਦਾ ਕੱਦ ਕਾਠ ਵੀ ਕਿੱਡਾ ਹੋਣਾ ਘੋੜੇ ਦਾ, ਉਦੋਂ ਇਹਦਾ ਬਾਡਾ ਵੀ ਕਿੰਨਾ ਖੁੱਲਣਾ।
ਹਾਂ
ਪਰ ਘੋੜਾ ਹੁਣ ਤੋਂ ਹੀ ਕਹਿ ਦਈਏ ਵੀ ਦੋ ਦੰਦ ਘੋੜਿਆਂ ਤੋਂ ਪਲੱਸ ਲੱਗਦਾ ਵੀ ਜਿੱਦਾਂ ਯਾਰ ਮਚੋਰ ਘੋੜਾ ਹੋਵੇ। ਪਰ ਘੋੜਾ ਐਗਜ਼ੈਕਟ 24 ਮਹੀਨੇ ਉਮਰ ਆ ਨਾ ਜੀ?
ਹਾਂ, ਕਿਸੇ
ਹਾਂਜੀ, ਦੰਦ ਪੱਟ ਕੇ ਦੇਖ ਲਓ।
24
ਹਾਂ, 24 ਮਹੀਨਿਆਂ ਦਾ ਤੇ ਅਜੇ ਭਾਈ ਨਕੰਦ ਖੀਰਿਆਂ ਦੇ ਵਿੱਚ ਬੱਚਾ ਹੈ। ਤੁਹਾਨੂੰ ਕਿਵੇਂ ਲੱਗਾ ਇਹ ਦੱਸ ਦਿਓ। ਘੋੜੀ ਭਰਾਉਣੀ ਹੈ ਤੇ ਬੇਚਿੰਤ ਹੋ ਕੇ ਵੀਰ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਹੁਣ ਬਾਈ ਦਿਖਾਈਏ ਆਪਾਂ ਦੂਜਾ ਘੋੜਾ। ਉਹ ਘੋੜੇ ਦਾ ਨਾਂ ਕੀ ਹੈ ਜੀ?
ਉਹਦਾ ਨਾਮ ਹੈ ਸੁੰਦਰ।
ਸੁੰਦਰ।
ਹਾਂਜੀ।
ਉਹ ਕਿਹੜੇ ਘੋੜੇ ਦਾ ਜੀ?
ਆਹ ਰਾਜਵੀਰ ਬੇਰੀਅਰ ਦਾ ਹੈ ਜੀ।
ਰਾਜਵੀਰ ਬੇਰੀ ਵਾਲਾ।
ਹਾਂ, ਉਹ 23 ਸਾਲ ਦੀ ਉਮਰ ਹੈ, ਇਹਦਾ ਬਾਪ ਖੜਿਆ ਹੈ, 69 ਇੰਚ ਹਾਈਟ ਹੈ।
ਉਹਦੀ ਫੋਟੋ ਮਿਲ ਸਕਦੀ ਹੈ ਆਪਾਂ ਨੂੰ?
ਹਾਂਜੀ ਹਾਂਜੀ,
ਉਹ ਘੋੜੇ ਦੀ ਕਿੰਨੀ ਹਾਈਟ ਹੈ?
69 ਇੰਚ ਹਾਈਟ ਹੈ ਜੀ।
69 ਇੰਚ, ਇੱਕ ਘੱਟ 70।
ਹਾਂਜੀ।
ਅੱਛਾ, ਤੇ ਇਹਦੀ ਆਪਦੀ ਹੁਣ ਕਿੰਨੀ ਉਮਰ ਹੋ ਗਈ ਜੀ?
ਇਹਦੀ ਉਮਰ ਹੋ ਗਈ ਜੀ 30 32 ਮਹੀਨੇ ਹੋ ਗਈ, 32 33 ਮਹੀਨੇ ਹੋ ਗਈ।
32 ਤੇ ਦੋ ਦੰਦ ਹੋ ਗਿਆ ਜੀ।
ਹਾਂ,
ਤੇ ਇਹਦੀ ਮੰਨ ਲਓ, ਅੱਛਾ ਅੱਛਾ, ਤੇ ਕਹਿ ਦਈਏ ਵੀ ਇਹਦੀ ਹੁਣ ਹਾਈਟ ਕਿੰਨੀ ਹੈ ਪ੍ਰੋਪਰ ਫੱਟੀ ਵਾਲੀ?
ਉੱਪਰ ਉੱਪਰ ਦੋ ਦੰਦ ਹੋਇਆ, ਥੱਲੇ ਨਹੀਂ ਹੋਇਆ। ਹਾਂਜੀ, ਦੇਖ ਲਓ ਤੁਸੀਂ, ਰੋਜ਼ ਹੀ ਦੇਖਦੇ ਹੋ ਘੋੜੇ।
ਤੇ ਘੋੜਾ ਫਿਰ ਘੋੜਾ ਤੁਹਾਡਾ ਹੈ, ਅਸੀਂ ਤਾਂ ਸਾਨੂੰ ਤਾਂ ਘੋੜਾ ਬਹੁਤ ਸੋਹਣਾ ਤੇ ਬਹੁਤ ਵੱਡਾ ਲੱਗਦਾ। ਮੈਨੂੰ ਤਾਂ ਤੁਸੀਂ ਕੰਨ 'ਚ ਦੱਸੀ ਹੋਈ ਆ ਵੀ ਭਾਈ ਹਾਂ ਘੋੜਾ ਪਲੱਸ ਹੈ, 65 66 ਦੇ ਲਾਗੇ ਘੋੜਾ ਆਰਾਮ ਨਾਲ ਹੈਗਾ।
65 66 ਤੋਂ ਹੋਣੀ ਹੈ।
ਬਾਕੀ ਇੱਥੋਂ ਘੋੜੀਆਂ ਮੇਟ ਕਰਾਈਆਂ ਜੀ?
ਹਾਂਜੀ, ਇੱਕ ਤਾਂ ਆਪਣੇ ਘਰੇ ਬੱਚੀ ਆ ਰਹੀ ਹੈ ਉਹ।
ਜੀ।
ਹਾਂਜੀ, ਉਹ 24 ਮਹੀਨਾ ਕੀ ਬੱਚੀ ਹੈ ਜੀ, ਉਹਨੇ ਬੱਚਾ ਹੀ ਨਹੀਂ ਥਾ, 24 ਮਹੀਨਾ ਵਿਆਹੀ ਗਈ ਉਹ।
24 ਮਹੀਨਿਆਂ ਦੀ ਵਛੇਰੀ ਸੂਪੀ ਤੇ ਉਹ 9 ਮਹੀਨੇ ਭਾਜੀ ਪਹਿਲਾਂ
ਹਾਂਜੀ, ਉਹ ਵੀ ਦਿਖਾ ਦੀ ਉਹ ਲੋਕਾਂ ਨੂੰ। 11 11 13 ਮਹੀਨਿਆਂ ਦੀ ਪ੍ਰੈਗਨੈਂਟ ਹੋ ਗਈ ਸੀ ਉਹ।
13 ਮਹੀਨੇ ਦੀ ਪ੍ਰੈਗਨੈਂਟ, ਯਾਨੀ ਕਿ ਘੋੜਾ ਅੱਛਾ ਛੁੱਟ ਗਿਆ ਸੀਗਾ ਵੀ।
ਹਾਂਜੀ ਹਾਂਜੀ, ਇੱਥੇ ਖੁੱਲੀ ਰਹਿੰਦੀ ਸੀ, ਆ
ਇਕੱਠੀ ਫਿਰਦੇ ਸੀ।
ਅੱਛਾ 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 ਅੱਛਾ
ਬੱਚਾ ਹੀ ਸੀ, ਪ੍ਰੈਗਨੈਂਟ ਹੋ ਗਈ ਉਹ। ਮੈਂ ਸੋਚਿਆ ਵੀ ਖਾਲੀ ਰਵੇ, ਜਦ ਚੈੱਕ ਕਰਾਈ ਨਾ ਪ੍ਰੈਗਨੈਂਟ ਸੀ ਉਹ।
ਅੱਛਾ, ਉਹਨੇ ਵਛੇਰੀ ਦੇਤੀ ਜੀ।
ਬਛੇਰੀ ਦੇਖੋ ਬਹੁਤ ਸੋਹਣੀ ਹੈ। ਹਾਂਜੀ
ਵਛੇਰੀ ਬਿਊਟੀ ਬਹੁਤ ਦਿੱਤੀ ਹੈ ਨਾ ਘੋੜੇ ਨੇ। ਮੈਂ ਅੱਗੇ ਬਾਈ ਮੰਗੇ ਨਾਲ ਗੱਲ ਕਰਦਾ, ਮੈਂ ਕਿਹਾ ਯਾਰ ਇਹੋ ਜਿਹੇ ਜਿਹੜੇ ਘੋੜੇ ਹੁੰਦੇ ਆ ਨਾ ਬਾਈ, ਉਹ ਬੱਚਿਆਂ 'ਚ ਕਸਰਾਂ ਕੱਢਦੇ ਹੁੰਦੇ ਆ। ਬੱਚਿਆਂ ਦੀ ਉਹ ਵਾਕਈ ਇਹ ਜਿਹੜੀ ਵਛੇਰੀ ਆ, ਉਹ ਕੰਨ ਕਨੌਤੀ, ਉਹਦਾ ਜੋੜ, ਉਹਦੀ ਗਾਮਚੀ, ਉਹਦਾ ਪਿੱਠ ਪੁੜਾ, ਉਹ ਚੀਜ਼ ਦਰਸਾਉਂਦਾ ਹੈ।
ਹਾਂਜੀ
ਤੇ ਜਦੋਂ ਤੁਸੀਂ ਵੀ ਘਰੇ ਆਓਗੇ
ਹਾਂਜੀ, ਉਹਦੇ ਇੱਕ ਜੇ ਘੋੜੀ ਨੇ ਪੈਰ ਰੱਖਤਾ ਉਹਦੇ ਜੰਮੀ ਨਾ ਬੱਚੀ ਏਜ ਕਰਕੇ ਜ਼ਿਆਦਾ ਕਰਦੇ, ਉਹਦੇ ਪੈਰ ਤੇ ਪੈਰ ਰੱਖਦਾ ਸੀ।
ਜੀ, ਹਾਂ ਉਹ ਥੋੜੇ ਜਿਹੀ ਲੱਗਦੀ, ਹਾਂ ਜੀ ਜੀ ਜੀ।
ਹੁਣ ਤਾਂ ਠੀਕ ਹੋ ਗਿਆ ਉਹ, ਜ਼ਿਆਦਾ ਬੰਗ ਹੋ ਗਿਆ ਜੀ। ਹੁਣ ਦੇਖੋ ਤੁਸੀਂ ਉਹਦੀ ਬੋਡੀ।
ਪਰ ਬਿਊਟੀ ਤਾਂ ਵੀਰੇ ਦੂਰੋਂ ਤਾਂ ਮਜ਼ਬੂਤ ਪੁਣਾ ਤਾਂ ਦੀਦਾ ਹੈ।
ਹਾਂ ਹਾਂ, ਮਜ਼ਬੂਤ ਹੈ ਜੀ।
ਹਾਂ, ਅੱਛਾ, ਇਹ ਟੋਟਲ ਕਿੰਨੀਆਂ ਘੋੜੀਆਂ ਹਜੇ ਮਿਲਾਤੀਆਂ ਕਿ ਤੋਂ ਇਹ ਵੀ ਛੱਡਣਾ
ਇਹਦੇ ਪੰਜ ਚਾਰ ਘੋੜੀਆਂ ਮਿਲਾਈਆਂ ਜੀ।
ਜੀ?
ਹਾਂਜੀ,
ਤੇ ਇਹਨੂੰ ਹੁਣ ਮੰਨ ਲਓ ਇਹ ਵੀ ਛੱਡ ਦੋਗੇ ਜੇ ਕੋਈ ਭਰਾ ਕਹੂਗਾ ਤਾਂ?
ਹਾਂ, ਛੱਡ ਦਿਆਂਗੇ ਜੀ।
ਇਹ ਗਰਮ ਬਾਹਲਾ ਹੈ ਬਾਈ, ਇਹਨੂੰ ਕਿਹੜੀ ਭਸਮ ਖਵਾਉਂਦੇ ਹੋ ਪਤੰਦਰ ਨੂੰ, ਇਹ ਖੜਦਾ ਹੀ ਨਹੀਂ।
ਬਸ ਸਾਨੂੰ ਕੁਛ ਨਹੀਂ ਖਵਾਉਂਦਾ, ਆਪਾਂ ਸਾਦੇ ਜ਼ਮੀਂਦਾਰ ਆਦਮੀ ਹਾਂ ਜੀ, ਸਿੱਧੇ ਆਪਣਾ ਘਰ ਕਾ ਹੀ ਖਵਾਉਂਦੇ ਹਾਂ।
ਹਾਂ,
ਇਹ ਡਾਇਮੰਡ ਫੀਡ ਡਾਲ ਦਿੰਦੇ ਆ 2-4 ਮਹੀਨੋਂ ਦਾ।
ਅੱਛਾ, ਜਿਹੜੀ ਦਰਾਏ ਵਾਲੇ ਬਾਈਆਂ ਦੀ ਫੀਡ ਹੈ ਜੀ।
ਹਾਂਜੀ ਹਾਂਜੀ, ਹੁਣ ਉਹ ਡਾਲਣ ਲੱਗੇ ਉਹ।
ਅੱਛਾ, ਫੀਡ ਪਾਉਣ ਤੋਂ ਬਾਅਦ ਕੀ ਉਹਦਾ ਇੰਪ੍ਰੈਸ਼ਨ ਮਿਲਿਆ? ਕਿੰਨਾ ਕੁ ਚਿਰ ਹੋ ਗਿਆ ਪਾਉਂਦੇ ਨੂੰ?
ਹਾਂ, ਠੀਕ ਹੈ ਜੀ ਉਹ।
ਅੱਛਾ,
हाँ, उसमें पहला जो नाल डाल देंगे अपन उसमें दर्द हो जाना, ये ज़्यादा डाले जाना, उसमें फीड में नहीं कोई भी डाल दे जी।
ਹਾਂ ਹਾਂ, ਉਹ ਕਿੰਨੀ ਪਾਉਂਦੇ ਹੋ ਫੀਡ?
बस अपन 2 किलो सवेरे, 2 किलो शाम को।
4 ਕਿਲੋ ਪਰ ਡੇ ਦੀ ਜੀ।
हाँ जी।
ਅੱਛਾ, ਹੁਣ ਫਿਰ ਇਹਦੀ ਫੀਸ ਦਾ ਵੀ ਚਾਨਣਾ ਪਾ ਦਈਏ ਸਰਪੰਚ ਸਾਹਿਬ।
ये फीस तो 11,000 रुपये।
ਇਹਦੀ 11,000 ਸਿਰਫ। ਤੇ ਆਪਣੀ ਲੋਕੇਸ਼ਨ ਪ੍ਰੋਪਰ ਦੱਸੀਏ ਵੀ ਆਪਾਂ ਬੈਠੇ ਕਿੱਥੇ ਗਾ, ਆਪਣਾ ਫਾਰਮ ਕਿੱਥੇ ਗਾ ਤੇ ਫਾਰਮ ਦਾ ਨਾਮ ਕੀ ਹੈ?
फार्म है जी गुरुदेव टेक बहादुर Studfarm.
ਜੀ ਜੀ, ਗੁਰੂ ਤੇਗ ਬਹਾਦਰ Studfarm.
हाँ जी, हाँ जी।
ਜੀ ਜੀ ਜੀ
गांव लहरियाँ जी, जिला फतेहाबाद है। इधर से आओ तो भुन्ना से 10 किलोमीटर है।
ਜੀ
कुला की तरफ से आओ पंजाब की तरफ जाखड़, हरियाणा का जाखड़ मेन रोड है जी,
ਜੀ, ਹੂੰ ਜੀ ਜੀ
जाखड़ वाला, तो इसमें 3 किलोमीटर पड़ा जी कुला से।
ਜੀ।
हाँ जी।
ਬਾਕੀ ਹਰੇਕ ਭਰਾ ਨੂੰ ਲੋਕੇਸ਼ਨ ਪਾ ਦੋਗੇ ਤੁਸੀਂ ਜੇ ਕੋਈ ਭਰਾ ਨੇ ਜੀ।
हाँ, टोहाने से 20 किलोमीटर है जी।
ਲੈ ਵੀ ਇੱਕ ਵਾਰੀ ਗੇੜਾ ਜ਼ਰੂਰ ਮਾਰ ਕੇ ਜਾਇਓ, ਭਰਾ ਦਾ ਹੌਸਲਾ ਵਧਾਇਓ ਫੋਨ ਕਰਕੇ ਵੀ ਤੇ ਵੀਡੀਓ ਸ਼ੇਅਰ ਕਰਕੇ ਵੀ। ਕਮੈਂਟਾਂ ਦੇ ਬਾਬਤ ਮੇਰਾ ਭਰਾ ਜ਼ਰੂਰ ਜ਼ਰੂਰ ਬੇਨਤੀ ਆ ਕਿ ਪਹਿਲੀ ਵੀਡੀਓ ਬਾਈ ਦੀ ਆਪਾਂ ਕੀਤੀ ਆ ਤੇ ਬਾਈ ਬਣ ਕੇ ਜ਼ਰੂਰ ਮੇਰੇ ਭਰਾ ਸਪੋਰਟ ਕਰਿਓ। ਮੇਰੇ ਵੱਲੋਂ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਬੇਨਤੀ ਆ। ਕਾਰਨ ਇਹੀ ਆ ਕਹਿਣ ਦਾ ਕਿ ਯਾਰ ਭਰਾ ਦਾ ਜਿਹੜਾ ਸੁਭਾਅ ਹੈ ਲਾਜਵਾਬ ਭਰਾ ਹੈ, ਵੱਡੇ ਦਿਲ ਵਾਲਾ ਵੀਰ ਹੈ। ਤੁਸੀਂ ਇੱਕ ਵਾਰੀ ਸਰਪੰਚ ਸਾਹਿਬ ਨਾਲ ਵਰਤ ਕੇ ਵੇਖਿਓ, ਜਿਹੜਾ ਵੀ ਭਰਾ ਇਹਨਾਂ ਦੇ ਕੋਲ ਆਉਂਦਾ ਸੱਚੀ ਇਹਨਾਂ ਦਾ ਹੋ ਕੇ ਰਹਿ ਜਾਂਦਾ। ਅਸੀਂ ਮਾਰਨਿੰਗ ਦੇ ਆਏ ਹੋਏ ਆ ਤੇ ਇਹ ਗੱਲ ਮੈਂ ਬਹੁਤ ਘੱਟ ਬੰਦਿਆਂ ਲਈ ਕਹਿਣਾ ਹੁੰਦਾ, ਜਿਹੜੀ ਗੱਲ ਮੈਂ ਤੁਹਾਨੂੰ ਕਹੀ ਜਾਂਦਾ, ਮੈਂ ਬਹੁਤ ਘੱਟ ਵੀਡੀਓ ਦੇ ਵਿੱਚ ਆਖੀ ਹੈ, ਪਰ ਮੈਨੂੰ ਜੈਨੂਇਨ ਤੌਰ ਤੇ ਜਿਹੜਾ ਭਰਾ ਲੱਗਦਾ ਹੁੰਦਾ ਨਾ ਕਿ ਯਾਰ ਬਾਈ ਵੱਡੇ ਦਿਲ ਦਾ ਜਾਂ ਬਾਈ ਤੁਹਾਨੂੰ ਯਾਰ ਹੱਥਾਂ ਤੇ ਚੱਕ ਲੂ, ਤੁਹਾਡੀ ਸੇਵਾ ਠੋਕ ਕੇ ਕਰੂਗਾ, ਰਾਤ ਵੀ ਰਹਿਣਾ ਤੇ ਬਾਈ ਕੋਲ ਖੁੱਲਾ ਪ੍ਰਬੰਧ ਹੈ, ਘੋੜੀ ਲੈ ਕੇ ਆਓ ਤੁਸੀਂ, ਘੋੜੀ 2 ਦਿਨ ਰੋਕਣੀ ਵੀ ਹੈ ਤੇ ਬਾਈ ਕੋਲੇ 1 ਦਿਨ 2 ਦਿਨ ਰਹਿਣਾ ਵੀ ਹੈ ਤੇ ਉਹਦੀ ਵੀ ਕੋਈ ਚੱਕਰ ਨਹੀਂ। ਬਾਕੀ ਬਾਈ ਜਾਂਦੇ ਜਾਂਦੇ ਭਰਾਵਾਂ ਵੱਲੋਂ ਮੈਸੇਜ ਕੋਈ ਜੀ ਤੁਹਾਡਾ?
ਭਰਾਵਾਂ ਨੂੰ ਇਹੀ ਹੈ ਜੀ ਮੈਸੇਜ, ਸਾਰੇ ਵੀਰ ਆਪਣੀ ਸਪੋਰਟ ਕਰੋ ਜੀ, ਨਏ ਬੰਦੇ ਆ, ਕੋਈ ਕਮੀ ਲੱਗੇ ਦੱਸੋ ਸਾਨੂੰ।
ਜੀ। ਹਾਂ, ਇਹ ਵੀ ਗੱਲ ਕਹੇ ਵੱਡੇ ਦਿਲ ਵਾਲਾ ਬੰਦਾ ਹੀ ਕਹਿ ਸਕਦਾ ਸੱਜਣੋ ਕਿ ਮੇਰੀ ਕਮੀ ਦੱਸੋ ਜਿਹੜੀ ਮੈਨੂੰ ਹੈਗੀ ਆ ਤੇ ਅਸੀਂ ਉੱਤੇ ਕੰਮ ਕਰੀਏ।
ਹਾਂਜੀ ਹਾਂ, ਸੁਧਾਰ ਕਰਾਂਗੇ ਜੀ ਜਮਾ ਬਿਲਕੁਲ।
ਨਹੀਂ ਤਾਂ ਹਰੇਕ ਭਰਾ ਦਾ ਚਲੋ ਆਪਦਾ ਤੇ ਬਾਈ ਕਹਿੰਦੇ ਹੁੰਦੇ ਮਾਂ ਨੂੰ ਪੁੱਤ ਪਿਆਰਾ ਹੀ ਹੁੰਦਾ ਹੈ, ਹਰੇਕ ਭਰਾ ਲਈ ਜਿਹੜਾ ਉਹਦੇ ਘਰੇ ਬੱਚਾ ਖੜਾ ਹੈ ਉਹਦੇ ਲਈ ਸੋਨਾ ਹੈ, ਉਹਦੇ ਲਈ ਹੀਰਿਆਂ ਤੋਂ ਵੱਧ ਹੈ।
ਹਾਂਜੀ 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 ਹਾਂਜੀ
ਪਰ ਗੱਲ ਹੁੰਦੀ ਹੈ ਆਡੀਅੰਸ ਦੀ, ਗੱਲ ਹੈ ਸੰਗਤ ਦੀ, ਜਿੰਨਾ ਚਿਰ ਰੱਬ ਵੱਸਦਾ।
ਹਾਂਜੀ।
ਸੋ ਭਰਾ ਨੇ ਆਪਦੇ ਮੂੰਹੋਂ ਤੁਹਾਨੂੰ ਕਿਹਾ ਤੇ ਮੈਂ ਹਮੇਸ਼ਾ ਇੱਕ ਗੱਲ ਕਹਿੰਦਾ ਹੁੰਦਾ ਕਿ ਬਾਈ ਜਿਹੜਾ ਭਰਾ ਆਪਦੇ ਤੋਂ ਵੱਧ ਤੁਹਾਨੂੰ ਅਹਿਮੀਅਤ ਦਿੰਦਾ, ਤੁਹਾਨੂੰ ਰੱਬ ਦੀ ਥਾਂ ਬਹਾਉਂਦਾ ਹੈ ਕਿ ਤੁਹਾਡੇ 'ਚ ਪ੍ਰਮਾਤਮਾ ਦਾ ਵਾਸ ਹੈ, ਤੇ ਉਹ ਇਹ ਗੱਲ ਸਰਪੰਚ ਸਾਹਿਬ ਭਲੀ ਭਾਂਤੀ ਮੰਨਦੇ ਵੀ ਹੈ। ਸੋ ਉਹਨਾਂ ਭਰਾਵਾਂ ਦੀ ਦੱਬ ਕੇ ਗੱਡ ਕੇ ਸਪੋਰਟ ਕਰਿਆ ਕਰੋ, ਵੀਡੀਓ ਸ਼ੇਅਰ ਕਰਕੇ ਤੇ ਭਰਾਵਾਂ ਦਾ ਫੋਨ ਕਰਕੇ ਹੌਸਲਾ ਵੀ ਵਧਾ ਦਿਓ। ਹੋਰ ਕੋਈ ਗੱਲਬਾਤ ਬਾਈ ਕਿਸੇ ਭਰਾ ਨੇ ਕਰਨੀ ਹੋਵੇ? ਲਾਲੀ ਬਾਈ, ਮੰਗੇ ਵੀਰ, ਹੋਰ ਕੋਈ ਗੱਲਬਾਤ?
ਹਾਂ ਹਾਂ ਲੈ।
ਅੱਛਾ, ਹੁਣ ਮੰਗੇ ਵੀਰ ਆਪਾਂ ਥੋੜਾ ਜਿਹਾ ਤੁਸੀਂ ਵੀ ਚਾਨਣਾ ਪਾਓ, ਤੁਹਾਡੇ ਘੋੜੇ ਵੀ ਕੋਲੇ ਵੀ ਘੋੜਾ ਬਹੁਤ ਜ਼ਿਆਦਾ ਕਹਿੰਦੇ ਚੰਗਾ ਹੈ, ਉਹ ਕਿਹੜੇ ਘੋੜੇ ਦਾ ਹੈ ਬਾਈ?
ਹਾਂਜੀ ਵੀਰੇ, ਉਹ ਦਲ ਸ਼ਿੰਗਾਰ ਘੋੜੇ ਦਾ।
ਦਲ ਸ਼ਿੰਗਾਰ ਦਾ ਹੈ ਨਾ। ਰਿਜ਼ਲਟ ਰਿਜ਼ਲਟ ਵੀ ਚੰਗੇ ਆ ਗਏ, ਪਰ ਜੇ ਗੱਲ ਕਰੀਏ ਨੁਕਰੇ ਘੋੜਿਆਂ ਦੀ, ਬਾਈ ਵਾਲੇ ਘੋੜੇ ਦੀ, ਇਹਨਾਂ ਘੋੜਿਆਂ ਦੇ ਵਿੱਚ ਮੰਗਾ ਕੀ ਪੜਦਾ ਹੈ?
ਦੋਨੇ ਘੋੜੇ ਬਹੁਤ ਚੰਗੇ ਆ ਜੀ, ਦੋਨੇ ਘੋੜੇ ਬਹੁਤ ਚੰਗੇ ਆ ਔਰ ਛੋਟੀ ਉਮਰ ਹੈ, ਅੱਛੀ ਹਾਈਟ ਕਰ ਰਹੇ ਆ।
ਹੂੰ ਜੀ, ਹੂੰ
ਜਿੰਨੀ ਕਿ ਯਾਨੀ ਕਿ ਆਪਾਂ ਸੋਚੀਏ ਵੀ ਜਿੰਨੀ ਛੋਟੀ ਉਮਰ ਆ ਉਨੀ ਹਾਈਟ ਵੀ ਚੰਗੀ ਆ, ਬੋਡੀ ਸਟਰਕਚਰ ਵੀ ਚੰਗਾ, ਸੁੰਬ ਵੀ ਚੰਗਾ ਔਰ ਅੱਛੀ ਬਰੀਡਿੰਗ ਵੀ ਅੱਛੀ ਕਰਨਗੇ, ਲੈਣ ਵੀ ਚੰਗੀ ਆ ਪਿੱਛੋਂ।
ਹੂੰ ਹੂੰ ਹੂੰ।
ਹੋਰ ਅਲੱਗਪਨ ਜਿੱਦਾਂ ਮੈਂ ਬਾਈ ਨੂੰ ਪੁੱਛਿਆ ਸੀਗਾ, ਬਾਈ ਨੇ ਆਪਦੇ ਤੌਰ ਤੇ ਜਵਾਬ ਦਿੱਤਾ, ਤੁਹਾਡਾ ਆਪਦਾ ਮੰਨ ਲਓ ਕਿ ਵੇਖਣ ਦਾ ਨਜ਼ਰੀਆ ਹੈ। ਹੋਰ ਕਿਹੜੀ ਚੀਜ਼ ਜੇ ਚੰਗੇ ਆ ਘੋੜੇ ਤੇ ਚੰਗੇ ਕਿਹੜੇ ਪੱਖ ਤੋਂ ਜ਼ਿਆਦਾ?
ਨਹੀਂ ਦੇਖੋ, ਆਪਾਂ ਹਰ ਬੰਦਾ ਦੇਖਦਾ, ਸੁੰਬ ਚੰਗਾ ਹੋਣਾ ਚਾਹੀਦਾ, ਘੋੜੇ ਦਾ ਪੁੱਠਾ, ਛਾਤੀ, ਧੌਣ, ਉਹ ਸਾਰੀਆਂ ਚੀਜ਼ਾਂ ਹੈਗੀਆਂ ਬਛੇਰਿਆਂ 'ਚ।
ਹੂੰ ਹੂੰ ਜੀ। ਬਾਕੀ ਸ਼ਕੀਨ ਪੁਣਾ ਵੀ ਸੋਹਣਾ।
ਕੰਨ ਵੀ ਸੁੰਦਰ ਹੈ, ਕੰਨ ਬਹੁਤ ਚੰਗੇ ਨੇ,
ਹਾਂ, ਮੂੰਹ ਦੀ ਸ਼ੇਪ ਬੜੀ ਚੰਗੀ ਹੈ।
ਬਹੁਤ ਵਧੀਆ ਹਰ ਇੱਕ। ਔਰ ਗੁਲਾਬੀਪਨ ਵੀ ਹੈ ਚਮੜੀ ਦੇ ਵਿੱਚ, ਗੁਲਾਬੀਪਨ ਹੋਣਾ ਚਾਹੀਦਾ ਨੁਕਰੇ ਦੇ ਵਿੱਚ ਜ਼ਿਆਦਾਤਰ।
ਹਾਂ ਜੀ ਜੀ
ਸਪੋਰਟ ਚਲੋ ਹੈਗੀ ਆ, ਹਰ ਕਿਸੇ ਘੋੜੇ ਦੇ ਸਪੋਰਟ ਆਉਂਦੇ ਨੇ, ਪਰ ਗੁਲਾਬੀਪਨ ਬਹੁਤ ਜ਼ਰੂਰੀ ਆ।
ਜੀ। ਹਾਂ, ਗੁਲਾਬੀਪਨ ਦਾ ਕਹਿੰਦੇ ਵੀ ਜਿਹੜਾ ਗੁਲਾਬੀਪਨ ਘੋੜੇ 'ਚ ਮੰਗੇ ਵੀਰ ਹੁੰਦਾ, ਉਹ ਜਿਹੜਾ ਨੁਕਰਾ ਤੇ ਨੁਕਰਾ ਗਾਂ ਫਿਰ।
ਉਹ ਬੱਚੇ ਚੰਗੇ ਦਿੰਦਾ, ਅੱਛੇ ਬੱਚੇ ਪ੍ਰਜੈਕਟ ਕਰਦਾ।
ਹਾਂ ਜੀ, ਬਾਕੀ ਚਮੜੀ ਪਤਲੀ ਹੈ ਤਾਂ ਹੀ ਗੁਲਾਬੀਪਨ ਦੀਦਾ।
ਹਾਂਜੀ, ਚਮੜੀ ਚੰਗੀ ਹੈ। ਹਾਂ ਹਾਂ।
ਹਾਂ, ਬਾਕੀ ਹੋਰ।
ਬਾਕੀ ਬਾਈ ਦੀ ਸੇਵਾ ਬਹੁਤ ਜ਼ਿਆਦਾ ਆ, ਮਿਹਨਤ ਬਹੁਤ ਕਰ ਰਿਹਾ ਬਾਈ।
ਹਾਂ ਜੀ,
ਤੇ ਆਪਾਂ ਚਲੋ ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਹਰ ਸਪੋਰਟ ਕਰੋ ਬੰਦੇ ਦੀ,
ਬਿਲਕੁਲ
ਮੌਕਾ ਦਿਓ ਬਾਈ ਨੂੰ ਬਰੀਡਿੰਗ ਦਾ,
ਬਿਲਕੁਲ ਬਿਲਕੁਲ, ਕਿਉਂਕਿ ਬਾਈ ਨਵੇਂ ਬੰਦੇ ਜੇ ਇਸ ਲਾਈਨ ਦੇ ਵਿੱਚ ਤਾਂ ਹੀ ਆਉਣਗੇ ਜੇ ਪਹਿਲਾਂ ਨਵਿਆਂ ਨੂੰ ਸਪੋਰਟ ਕੀਤੀ ਜਾਊਗੀ, ਤਾਂ ਹੀ ਬੰਦਾ ਟਿਕਿਆ ਰਹਿ ਸਕਦਾ।
ਸਪੋਰਟ ਕੀਤੀ ਜਾਊਗੀ। ਹਾਂਜੀ, ਜੇ ਅਗਰ ਬਰੀਡਿੰਗ ਹੋਊਗੀ ਤਾਂ ਹੀ ਘੋੜੇ ਦਾ ਪਤਾ ਲੱਗੂਗਾ ਨਾ ਬਾਈ ਜੀ।
ਕਿਉਂਕਿ ਹਾਂ, ਵੱਧ ਤੋਂ ਵੱਧ ਯਾਰ ਬਾਈ ਹੋਣਾ ਤੋਂ ਤੁਹਾਡੇ ਤੋਂ ਕਿਸੇ ਵੀ ਪ੍ਰਕਾਰ ਦੀ ਘੋੜੀ ਹੈ, ਫੀਸ ਤੋਂ ਬਾਈ ਹਟਦਾ ਨਹੀਂ ਜਵਾਬ।
ਹਾਂ, ਇੱਕ ਗੱਲ ਹੋਰ ਕਹਿਣਾ ਵੀ ਫੀਸ ਦੀ ਕੋਈ ਗੱਲ ਨਹੀਂ ਬਾਈ ਯਾਰ, ਜਿਵੇਂ ਕਿਸੇ ਦਿਲ ਕਰਦਾ ਉਵੇਂ ਫੜਾ ਦਿਓ ਸਾਨੂੰ ਮੁੱਠੀ ਬੰਦ ਕਰਕੇ, ਕੋਈ ਦਿੱਕਤ ਨਹੀਂ।
ਹਾਂ ਜੀ, ਬਸ ਤੁਸੀਂ ਯਾਰ ਇੱਕ ਵਾਰੀ ਮੇਰੇ ਕਹੇ ਤੇ ਫੋਨ ਲਾ ਲਿਓ ਬਾਈ ਨੂੰ, ਜਿੱਦਾਂ ਦੀ ਘੋੜੀ ਤੁਸੀਂ ਕਹੋਗੇ ਉਦਾਂ ਦੀ ਬਾਈ ਬਣਾ ਕੇ ਦਊਗਾ। ਬਾਕੀ ਵੀਰ ਨਾਲ ਇੱਕ ਵਾਰੀ ਫੋਨ ਤੇ ਗੱਲ ਜ਼ਰੂਰ ਜ਼ਰੂਰ ਮੇਰੇ ਭਰਾ ਕਰਿਓ। ਹੋਰ ਕੋਈ ਗੱਲਬਾਤ ਬਾਈ? ਚੜ੍ਹਦੀ ਕਲਾ ਸਰਪੰਚ ਸਾਹਿਬ,
ਚੜ੍ਹਦੀ ਕਲਾ ਜੀ, ਚੜ੍ਹ।
ਹਾਂਜੀ, ਚੜ੍ਹਦੀ ਕਲਾ ਬਾਈ।
ਲੈ ਲਈਏ ਇਜਾਜ਼ਤ ਜੀ?
ਹਾਂਜੀ ਹਾਂਜੀ।
ਲਵੀ ਸੱਜਣੋ, ਕਿਵੇਂ ਲੱਗੀ ਵੀਡੀਓ, ਕਿਵੇਂ ਲੱਗੀਆਂ ਭਰਾਵਾਂ ਦੀਆਂ ਗੱਲਾਂ ਬਾਤਾਂ, ਕਿਵੇਂ ਲੱਗੇ ਭਰਾ ਦੇ ਦੋਵੇਂ ਨਗੀਨੇ, ਸਾਨੂੰ ਵੀਡੀਓ ਦੇ ਵਿੱਚ ਜ਼ਰੂਰ ਕਮੈਂਟਾਂ ਰਾਹੀਂ ਦੱਸਿਓ। ਚੰਗੇ ਲੱਗੇ ਤਾਂ ਸ਼ੇਅਰ ਦੱਬ ਕੇ ਕਰ ਦਿਓ। ਭਰਾਵਾਂ ਨੂੰ ਮਿਲਣਾ ਹੈ ਤੇ ਫੋਨ ਲਾ ਲਿਓ ਬਾਈ ਹੋਣਾ ਦੇ ਨੰਬਰ ਤੇ, ਤੇ ਵੀਰ ਹੋਣੀ ਤੁਹਾਨੂੰ ਲੋਕੇਸ਼ਨ ਪਾ ਦੇਣਗੇ। ਬਾਕੀ ਡਿਟੇਲ ਵੀਰ ਨੇ ਦੇਤੀ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਹਾਂ। ਜਿਉਂਦੇ ਵਸਦੇ ਹੱਸਦੇ ਰਹੋ। ਸ਼ਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਓਕੇ ਸੱਜਣੋ, ਸ਼ੇਅਰ ਮਾਰ ਦਿਓ। ਮਿਲਦੇ ਅਗਲੀ ਵੀਡੀਓ ਨਾਲ, ਧੰਨਵਾਦ।